ਫਿਰੋਜ਼ਪੁਰ ਸ਼ਹਿਰ ਵਿੱਚ ਅੱਜ ਫਿਰ ਇੱਕ ਗਨ ਸ਼ਾਟ ਦੀ ਜਿਹੜੀ ਆ ਖਬਰ ਸਾਹਮਣੇ ਆ ਰਹੀ ਹੈ। ਕੋਈ ਲੜਾਈ ਝਗੜੇ ਦੇ ਵਿੱਚ ਗੋਲੀ ਚੱਲੀ ਹੈ, ਜੋ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਜਿਹੜਾ ਪੇਸ਼ੈਂਟ ਹੈ ਉਹ ਦਾਖਲ ਜੋ ਨਜ਼ਰ ਆ ਰਿਹਾ। ਭਾਵੇਂ ਇਸ ਮਾਮਲੇ 'ਚ ਹਜੇ ਪੁਲਿਸ ਕੁਝ ਵੀ ਬੋਲਣ ਨੂੰ ਤਿਆਰ ਨਜ਼ਰੀ ਨਹੀਂ ਪੈ ਰਹੀ ਹੈ। ਜਿਹੜਾ ਪੇਸ਼ੈਂਟ ਹੈ ਜਿਹਨੂੰ ਗੋਲੀ ਲੱਗੀ ਹੈ, ਡਾਕਟਰਾਂ ਦੇ ਕਹਿਣਾ ਵੀ ਉਹਨੂੰ ਗੋਲੀ ਜਿਹੜੀ ਆ ਮ, ਲੱਗੀ ਆ ਬਾਜੂ ਤੇ, ਲੇਕਿਨ ਉਹ ਹਜੇ ਮਤਲਬ ਕਿ ਮ- ਬੋਲ ਮਤਲਬ ਅ, ਕੈਮਰੇ ਸਾਹਮਣੇ ਕੁਝ ਬੋਲਣ ਨੂੰ ਤਿਆਰ ਨਜ਼ਰ ਨਹੀਂ ਪੈ ਰਿਹਾ। ਵੀ ਕਹਿ ਸਕਦੇ ਹਾਂ ਵੀ ਇੱਕ ਵਾਰੀ ਫਿਰ ਜਿਹੜੀ ਆ ਫਿਰੋਜ਼ਪੁਰ ਵਿੱਚ ਗੋਲੀ ਮ, ਚੱਲੀ ਆ, ਜਿਹਦੇ 'ਚ ਇੱਕ ਸ਼ਖਸ ਨੂੰ, ਜਿਹੜਾ ਨੌਜਵਾਨ ਨੂੰ ਗੋਲੀ ਲੱਗੀ ਆ ਤਾਂ ਉਹ ਗੰਭੀਰ ਰੂਪ 'ਚ ਜਿਹੜਾ ਅ, ਕਹਿੰਦੇ ਜ਼ਖਮੀ ਹੋ ਕੇ ਤੇ ਇਸ- ਇੱਥੇ ਪ੍ਰਾਈਵੇਟ ਹਸਪੀਟਲ ਵਿੱਚ ਦਾਖਲ ਉਹ ਨਜ਼ਰੀ ਪੈ ਰਿਹਾ। ਤੇ ਪੁਲਿਸ ਇਸ ਗੱਲ ਦੀ ਸਾਰੀ ਜਾਂਚ ਕਰਦੀ ਪਈ ਹੈ ਵੀ ਲੜਾਈ ਕਿੱਥੇ ਹੋਈ ਆ, ਕਿਵੇਂ ਹੋਈ ਆ, ਕਿਹੜੇ ਗੁੱਟ ਸੀ ਜਿਨ੍ਹਾਂ ਵਿੱਚ ਲੜਾਈ ਹੋਈ ਆ, ਆਖਿਰ ਝਗੜਾ ਕੀ ਸੀਗਾ। ਤੇ ਪੁਲਿਸ ਹਰ ਮਾਮਲੇ 'ਚ ਜੇ ਜਾਂਚ ਕਰਦੀ ਪਈ ਆ, ਲੇਕਿਨ ਹਜੇ ਕੈਮਰੇ ਦੇ ਸਾਹਮਣੇ ਕੁਝ ਵੀ ਬੋਲਣ ਨੂੰ ਤਿਆਰ ਨਜ਼ਰ ਨਹੀਂ ਪੈ ਰਹੀ।
पेशेंट को जो है वो राइट साइड जो एक्सिलरी रीजन है वहाँ पे गन शॉट एंट्री वुंड है और जो एग्जिट वुंड वहाँ पे नहीं हुआ है, वो उसको जो राइट ह्यूमरस है, हड्डी है बाजू की, वो टूटी हुई है। पेशेंट अभी अभी हमारे पास आया हुआ, उसको हमने फर्स्ट एड दी हुई है। अभी अभी बाकी की फर्दर ट्रीटमेंट अभी प्लान कर रहे हैं।
ਸਰ
क्या नाम है पेशेंट का?
पेशेंट का नाम राघव है।
ਸਰ ਕੋ ਪੁਲਿਸ ਕਾਰਵਾਈ?
अ, पुलिस कार्रवाई के लिए उन्होंने वैसे पहले राजीनामा दिया था कि कुछ नहीं, हम कोई कार्रवाई नहीं कर रही है, पर फिर भी अभी चल रही है। इंस्टीट्यूशनल जो मैनेजमेंट है वो उस पर काम कर रही है। जो भी इंफॉर्मेशन है वो हमारी मैनेजमेंट उनसे साथ बात कर रही है।
ਗਨ ਸ਼ੋਟ ਵਾਲਾ ਇੱਕ ਮਾਮਲਾ ਤੁਹਾਡੇ ਸਾਹਮਣੇ ਆਇਆ ਹੈ, ਕੀ ਮਾਮਲਾ ਕੀ ਹੈ ਜੀ?
ਇਹ ਗੋਲੀ ਵੱਜੀ ਹੈ ਜੀ ਮਰੀਜ਼ ਨੂੰ। ਬਾਕੀ ਕਿਹਨੇ ਮਾਰੀ ਹੈ, ਉਹ ਕਹਿੰਦੇ ਕਿ ਸਾਡਾ ਜੇ ਇੱਥੇ ਪਰਸਨਲੀ ਹੈ, ਉਹ ਕਹਿੰਦੇ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੇ, ਕਿ ਸਾਡੇ ਨਾਲ ਸਿਰਫ ਇੰਨੀ ਕਰ ਗੱਲ ਹੋਈ ਹੈ ਕਿ ਗੋਲੀ ਜਿੱਥੇ ਵੱਜੀ ਹੈ ਉੱਥੇ ਹੱਡੀ ਵੀ ਫ੍ਰੈਕਚਰ ਹੋਇਆ ਹੈ, ਠੀਕ ਹੈ, ਤੇ ਇੱਕ ਸਾਈਡ ਤੋਂ ਪੂਰਾ ਬੋਨ ਬਣਿਆ, ਜ਼ਖਮ ਬਣਿਆ ਹੋਇਆ ਉੱਥੇ।
ਕੀ ਨਾਮ ਦੱਸਿਆ ਉਹਨਾਂ ਨੇ ਆਪਣਾ?
ਉਹਨਾਂ ਨੇ ਨਹੀਂ, ਨਾਮ ਦਾ ਤਾਂ ਇੰਨਾ ਮੈਨੂੰ ਨਹੀਂ ਪਤਾ ਕੀ ਨਾਮ ਹੈ, ਠੀਕ ਹੈ, ਨਾਮ ਇੱਥੇ ਦੱਸਣਾ। ਕੀ ਨਾਮ ਸੀਗਾ ਉਹਦਾ ਪੇਸ਼ੈਂਟ ਦਾ?
राघव, राघव पेशेंट है, राइट ह्यूमरस फ्रैक्चर है।
ਹਾਂ, ਰਾਘਵ ਨਾਮ ਹੈ।
ਅੱਜ ਹੋਇਆ ਗਨ ਸ਼ਾਟ?
ਹਾਂ, ਅੱਜ ਹੀ।
ਤੇ ਖਤਰੇ ਤੋਂ ਬਾਹਰ ਆ ਸਰ?
ਖਤਰਾ ਤਾਂ ਹਲੇ ਦੇਖੋ ਇਹਦੇ ਵਿੱਚ ਹੈਗਾ ਹੀ ਹੈ, ਠੀਕ ਹੈ, ਕਿਉਂਕਿ ਹੱਡੀ ਵੀ ਟੁੱਟੀ ਹੈ।
ਹਾਲੇ ਗੋਲੀ ਨਿਕਲੀ ਨਹੀਂ?
ਨਹੀਂ, ਗੋਲੀ ਨਹੀਂ ਕੱਢੀ ਹਲੇ, ਕੰਪਾਊਂਡ ਹੈ ਵਿੱਚ ਨਾ ਪੂਰੀ ਹੱਡੀ ਦੇ ਵਿੱਚੋਂ ਇੱਦਾਂ ਲੱਗ ਰਿਹਾ ਕਿ ਹੱਡੀ ਦੇ ਵਿੱਚੋਂ ਨਿਕਲ ਕੇ ਉਹ ਵਿੱਚ ਕੁਛ ਪਾਰਟ ਵਿੱਚ ਵੀ ਹੋ ਸਕਦਾ ਉਹਦੇ ਫਸਿਆ ਹੋਇਆ ਹੱਡੀ ਦੇ ਵਿੱਚ, ਠੀਕ ਹੈ, ਕਿਉਂਕਿ ਉਹਦੇ ਵਿੱਚ ਦੋਨੋਂ ਐਂਟਰੀ ਵੂੰਡ ਵੀ ਹੈ, ਐਗਜ਼ਿਟ ਵੂੰਡ ਵੀ ਹੈ।
ਤੇ ਕਿ- ਕਿੰਨੀਆਂ ਗੋਲੀ ਲੱਗੀਆਂ ਸਰ?
ਗੋਲੀ ਤਾਂ ਇੱਕ ਹੀ ਲੱਗੀ ਹੈ ਜਿੱਥੇ ਤੱਕ ਅਸੀਂ ਦੇਖ ਰਹੇ।
ਸਰ, ਪੁਲਿਸ ਕਾਰਵਾਈ ਕੀ?
ਪੁਲਿਸ ਕਾਰਵਾਈ ਦੇ ਲਈ ਉਹ ਆਪ ਹੀ ਕਹਿੰਦੇ ਸੀ, ਵੈਸੇ ਤਾਂ ਅਸੀਂ ਪੀਆਈ ਵਗੈਰਾ ਭੇਜਣੀ ਹੈ, ਸਾਡੇ ਕੋਲ ਆਏ ਮਰੀਜ਼ ਨੂੰ ਥੋੜ੍ਹੀ ਦੇਰੀ ਹੋਈ ਹੈ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।